ਆਹ ਦੇਖੋ ਬੱਦਲ ਸਾਰੇ ਪਾਸੇ ਹੀ ਆ। ਵਾਹਿਗੁਰੂ ਸਾਰੇ ਪਾਸੇ ਸੁੱਖ ਰੱਖੇ ਭਾਈ। ਕੱਲ ਸੁੱਕ ਗਿਆ ਸੀਗਾ ਥੋੜਾ ਥੋੜਾ, ਰਾਤ ਫੇਰ ਮੀਂਹ ਪੈ ਗਿਆ ਤੇ ਫੇਰ ਉਹੀ ਹਾਲਤ ਹੋ ਗਈ। ਠੰਡੀ ਹਵਾ ਚੱਲਦੀ ਆ, ਮੌਸਮ ਤਾਂ ਚਲੋ ਠੀਕ ਆ, ਪਰ ਫਿਰ ਵੀ ਵਾਹਿਗੁਰੂ ਹਨਾ। ਇੱਕ ਥਾਵੇਂ ਕਹਿੰਦੇ ਆ, ਕਹਿੰਦੇ ਸਤਾਰਾਂ ਸਤਾਰਾਂ ਫੁੱਟ ਪਾਣੀ ਚੜ ਗਿਆ। ਵਾਹਿਗੁਰੂ ਸਾਰੇ ਪਾਸੇ ਸੁੱਖ ਸ਼ਾਂਤੀ ਰੱਖੇ। ਦੇਖ ਕੇ ਦਿਲ ਘਬਰਾ ਜਾਂਦਾ ਹਨਾ, ਜਿਹੜੇ ਉੱਥੇ ਰਹਿੰਦੇ ਆ ਵਿਚਾਰੇ, ਉਹਨਾਂ ਦਾ ਵਿਚਾਰਿਆਂ ਦਾ ਉਹ ਦੇਖ ਕੇ ਹੀ ਐਂ ਘਬਰਾਹਟ ਹੁੰਦੀ ਹੈ ਵੀ ਇੰਨੇ ਪਾਣੀ ਦੇ ਵਿੱਚ ਕਿਵੇਂ ਰਹਿੰਦੇ ਆ। ਚਲੋ ਬਈ ਖੁਸ਼ੂ ਆ ਜਾਓ ਬੇਟਾ, ਖੁਸ਼ੂ ਦੇਖਾਂਗੇ ਹੁਣ ਇਹਨੂੰ। ਉਹ ਦੁਪਹਿਰੇ ਲਿਆਂਦੀ ਉਹ ਬੋਤਲ, ਉਹ ਉਹ ਕੀ ਕਹਿੰਦੇ ਆ ਉਹਨੂੰ, ਉਹ ਜਿਹਦੇ ਉੱਪਰ ਨਿੱਪਲ ਜਿਹਾ ਲੱਗਿਆ ਹੁੰਦਾ, ਕਿੱਥੇ ਰੱਖੀ ਹੋਈ ਆ? ਕਿੱਥੇ ਰੱਖਤੀ? ਕਿੱਥੇ ਰੱਖਤੀ? ਇੱਕ ਤਾਂ ਤੁਹਾਡਾ ਜੀਜਾ ਬੋਲਦਾ ਨਹੀਂ ਹੈਗਾ ਭਾਈ, ਇਹ ਬਹੁਤ ਖਰਾਬ ਆ ਬੰਦਾ। ਹੁਣ ਇਹ ਫੇਰ ਇਹ ਮੇਰੇ ਨਾਲ ਗੁੱਸੇ ਆ।
ਆਹ ਗੁੱਸਾ।
ਨਾ ਇਹਦਾ ਤਾਂ ਗੁੱਸਾ ਹੀ ਨਾਸਾਂ ਤੇ ਪਿਆ। ਇੱਕ ਤਾਂ ਨਾਸਾਂ ਹੀ ਇੰਦਰਾ ਗਾਂਧੀ ਵਾਂਗੂ ਬਹੁਤ ਬੜੀਆਂ ਨੇ।
ਚੱਲ ਬਹੁਤ ਕੰਮ ਲੇਟ ਹੋ ਜਾਂਦਾ।
ਲੈ ਕੰਮ ਲੇਟ ਹੋ ਜਾਂਦਾ, ਮੈਂ ਵੀ ਤਾਂ ਨਾਲ ਹੀ ਆ, ਕੰਮ ਲੇਟ ਹੋ ਜਾਂਦਾ। ਫੇਰ ਜੇ ਕੰਮ ਲੇਟ ਕੰਮ ਲੇਟ ਹੋ ਗਿਆ ਫਿਰ ਬੋਲੋ ਨਾ, ਹੈ ਦੱਸਿਓ ਤਾਂ।
ਆ ਜਾ ਓਏ।
ਮੈਂ ਤਾਂ ਇੱਥੋਂ ਜਾ ਕੇ ਰਸੋਈ 'ਚ ਵੀ ਵੜਨਾ ਹੈ, ਤੁਸੀਂ ਇੱਥੋਂ ਜਾ ਕੇ ਕੰਮ ਕਰਕੇ ਜਾ ਕੇ ਪੈ ਜਾਣਾ ਆਰਾਮ ਨਾਲ ਰੋਟੀ ਖਾ ਕੇ। ਮੈਨੂੰ ਵੱਜਣੇ ਨੇ ਦਸ, ਸਾਢੇ ਦਸ। ਉਹ ਨਹੀਂ ਕਿਸੇ ਨੂੰ ਦੀਂਦਾ ਹੁੰਦਾ, ਔਰਤਾਂ ਦਾ ਕੰਮ ਤਾਂ ਕਦੇ ਕਿਸੇ ਨੂੰ ਨਹੀਂ ਦੀਂਦਾ ਹੈਗਾ। ਬੂਥਾ ਅਗਲਾ ਏਡਾ ਕਰ ਲੂ, ਮੈਨੂੰ ਨਹੀਂ।
ਬੰਦਿਆਂ ਨਾਲ ਕਿਹੜਾ ਦੇਖੇ ਆ।
ਬੰਦੇ ਦੇ ਨਾਲ ਤਾਂ ਮਰਦੀ ਆ, ਸਾਰਾ ਕਰਦੀ ਆ।
ਮੈਂ ਵੀ ਨਾਲੇ ਮਰਦਾ। ਚੱਲ
ਬਾਹਲੀ ਆਦਤ ਆ ਇਹਨਾਂ ਨੂੰ ਤਾਂ ਕਲੇਸ਼ ਕਰਨ ਦੀ ਆਪਦੇ ਹੀ ਕੰਮ ਤੇ। ਨਾਲੇ ਮੈਂ ਰੋਜ਼ ਕਹਿੰਦੀ ਆ ਵੀ ਆਪਦੇ ਕੰਮ ਤੇ ਕਲੇਸ਼ ਨਹੀਂ ਕਰੀਦਾ ਹੁੰਦਾ।
ਹੋਰ ਜਾ ਤੂੰ।
ਨਾ ਹੁਣ ਦੁਪਹਿਰੇ ਨਾਲ ਇਹਨੂੰ ਬੋਤਲ 'ਚ ਦੁੱਧ ਪਿਲਾਇਆ ਮੈਂ, ਨਲਾਤਾ ਪਰਮ ਨੇ ਜ਼ਿਆਦਾ। ਅੱਜ ਤਾਂ ਅੰਦਰ ਗੇੜਾ ਲਾਇਆ ਆ, ਹੁਣ ਤਾਂ ਇਹਨੂੰ ਪੀਣਾ ਚਾਹੀਦਾ ਇੱਕਣਾ। ਤੇ ਮੈਂ ਪਿਲਾਵਾਂ, ਤਾਰ ਮਾਰੋ ਤੇ ਮੂੰਹ ਤੇ, ਫੇਰ ਇਹਨੂੰ ਪਤਾ ਲੱਗ ਜੂ ਵੀ ਦੁੱਧ ਪੀਣਾ। ਲਾਹੂਗੀ ਦੁੱਧ,
ਲੈ ਫੜ।
ਇਹਦਾ ਮੂੰਹ ਲਾਊਗਾ ਤਾਂ ਤਾਂ ਹੀ ਲਾਹੂਗੀ। ਜ਼ੋਰ ਲਗਾ ਕੇ। ਹਾਏ ਹਾਏ, ਫੇਰ ਲੱਗ ਗਿਆ, ਭੱਜ ਤੂੰ।
ਤੇ ਲਓ ਜੀ, ਜਿਵੇਂ ਤੁਸੀਂ ਦੇਖ ਹੀ ਲਿਆ ਦੇਖ ਹੀ ਲਿਆ ਵੀ ਸਾਡੀ ਹੋ ਗਈ ਲੜਾਈ ਧਾਰਾਂ ਚੋਂਦੇ ਚੋਂਦਿਆਂ ਦੀ। ਪਤਾ ਨਹੀਂ ਕਾਹਤੇ ਇਹਨਾਂ ਦਾ ਹੱਥ ਇੰਨਾ ਚੱਲਦਾ ਹਨਾ, ਇਹ ਮਾਰ ਦਿੰਦੇ ਆ ਤੇ ਮੈਨੂੰ ਗੁੱਸਾ ਚੜ੍ਹਦਾ ਵੀ ਕਿਉਂ ਮਾਰਦੇ ਹੋ। ਇੱਕ ਮਾਂ ਇੱਦਾਂ ਦੀ, ਇੱਕ ਪੁੱਤ ਇੱਦਾਂ ਦਾ। ਇਹ ਤਾਂ ਹੀ ਕਹਿੰਦੇ ਆ, ਕਹਿੰਦੇ ਜੇ ਮਾਂ ਮਾਂ ਚੱਜ ਦੀ ਹੋਊਗੀ ਤਾਂ ਪੁੱਤ ਚੱਜ ਦਾ ਹੋਊਗਾ ਹਨਾ। ਬਾਹਲਾ ਪੁੱਤ ਤਾਂ ਬਾਹਲਾ ਕਲਸ਼ਣਾ, ਇਹ ਖੜਦਾ ਹੀ ਨਹੀਂ ਇੰਨਾ, ਇੰਨੀ ਬੇਡਰ ਔਲਾਦ ਵੀ ਨਹੀਂ ਚਾਹੀਦੀ ਹਨਾ।
ਬਾਹਲਾ ਬੇਡਰ ਆ, ਦੇਖ ਲਓ, ਇਹਨੇ ਖੜਨਾ ਹੀ ਨਹੀਂ, ਇੱਥੇ ਖੜਦਾ ਹੀ ਨਹੀਂ ਹੈਗਾ, ਬਾਹਰ ਨੂੰ ਭੱਜੀ ਜਾਂਦਾ ਇੰਨਾ ਇਹਨੂੰ। ਇਹ ਵੀ ਕਹਿੰਦੇ ਸੀ, ਕਹਿੰਦੇ ਕਹਿੰਦੇ ਜੰਮਦੇ ਦਾ ਤਾਂ ਮੂੰਹ ਇਹਦਾ ਇੱਧਰ ਨੂੰ ਸੀ ਆਪਣੇ ਬਾਹਰ ਨੂੰ, ਵੀ ਹੁਣ ਬਾਹਰ ਨੂੰ ਇਹ ਭੱਜੀ ਜਾਂਦਾ ਹੈ ਨਾ, ਜਮਾਂ ਨਹੀਂ ਮੂੰਹ ਖੋਲਦਾ ਹੈਗਾ। ਇਹ ਵੀਡੀਓ ਹੈਗੀ ਆ ਸ਼ਾਇਦ ਉਨੱਤੀ ਤਰੀਕ ਦੀ ਸ਼ਾਮ ਦੀ ਹੈ ਨਾ, ਅਠਾਈ ਨੂੰ ਸੂਈ ਆ ਇਹ, ਪਤਾ ਨਹੀਂ ਉਨੱਤੀ ਦੀ ਆ, ਪਤਾ ਨਹੀਂ ਤੀਹ, ਤੀਹ ਨੂੰ ਤਾਂ ਸ਼ਾਇਦ ਮੀਂਹ ਪੈਂਦਾ ਸੀਗਾ, ਉਨੱਤੀ ਤਰੀਕ ਦੀ ਆ। ਜਿਹੜੀਆਂ ਆਪਣੀਆਂ ਥੋੜ੍ਹੀ ਜਿਹੀ ਵੀਡੀਓ ਲੇਟ ਚੱਲਦੀਆਂ ਨੇ ਹੈ ਨਾ, ਅਤੇ ਸੌਰੀ ਲੇਟ ਚੱਲਦੀਆਂ ਨੇ, ਉਹਦੇ ਕਰਕੇ ਤੁਹਾਨੂੰ ਪਤਾ ਹੀ ਹੈ ਹੁਣ ਕੰਮ ਵੱਧਦਾ ਹੈ ਨਾ, ਵੀਡੀਓ ਐਡੀਟਿੰਗ ਨਹੀਂ ਹੁੰਦੀ ਹੈਗੀ ਅਤੇ ਵੀਡੀਓ ਬਣ ਬਣ ਜਾਂਦੀ ਆ ਬਟ ਐਡੀਟਿੰਗ ਨਹੀਂ ਹੁੰਦੀ ਹੈ ਨਾ। ਅਤੇ ਚਲੋ ਕੋਈ ਗੱਲ ਨਹੀਂ, ਤੁਸੀਂ ਵੀਡੀਓ ਇੰਜੋਏ ਕਰੋ। ਅਤੇ ਇੱਕ ਹੈ ਨਾ ਐਂ ਹੁੰਦਾ ਵੀ ਇਹਨਾਂ ਛੋਟੇ ਬੱਚਿਆਂ ਦੀ ਹਰ ਇੱਕ ਮੂਮੈਂਟ ਜਿਹੜੀ ਕੈਦ ਕਰਕੇ ਰੱਖੀ ਜਾਵੇ। ਅਤੇ ਇਹ ਨਹੀਂ ਖੜ੍ਹਦਾ ਹੈਗਾ, ਦੁੱਧ ਨਹੀਂ ਪੀਂਦਾ ਆਪਦੀ ਮਾਂ ਦਾ ਜਮਾਂ ਹੀ, ਅਤੇ ਮਾਂ ਬਥੇਰਾ ਆਉਂਦੀ ਆ ਤਾਂ ਮੈਨੂੰ ਵੀ ਚੱਟੀ ਜਾਂਦੀ ਆ। ਅਤੇ ਅਸੀਂ ਹੋ ਗਏ ਸੀਗੇ ਗੁੱਸਾ ਬਹੁਤ ਜ਼ਿਆਦਾ ਇੱਕ ਦੂਜੇ ਦੇ ਨਾਲ। ਚਲੋ ਫਿਰ ਵੀ ਕੰਮ ਆ, ਮੈਂ ਇਹਨਾਂ ਨੂੰ ਇਹੀ ਕਹਿੰਦੀ ਹੁੰਦੀ ਹਾਂ ਵੀ ਇਹ ਆਪਣਾ ਕੰਮ ਆ, ਵੀ ਕੰਮ 'ਤੇ ਕਦੇ ਵੀ ਨਹੀਂ ਖਿਝੀਦਾ ਹੁੰਦਾ, ਕਦੇ ਵੀ ਗੁੱਸਾ ਨਹੀਂ ਕਰੀਦਾ। ਮੰਨਿਆ ਗੁੱਸਾ ਆ ਜਾਂਦਾ ਹੁੰਦਾ, ਪਰ ਹੱਥ ਨਾ ਚਲਾਓ ਅਤੇ ਦੂਜਾ ਮੇਰੇ ਨਾਲ ਨਾ ਝਗੜਾ ਕਰਿਆ ਕਰੋ ਹੈ ਨਾ। ਅਤੇ ਥੋੜ੍ਹਾ ਜਿਹਾ ਮੇਰਾ ਸੁਭਾਅ ਹੈਗਾ, ਜੇ ਮੈਨੂੰ ਆ ਵੀ ਜਾਂਦਾ ਨਾ ਗੁੱਸਾ ਤਾਂ ਮੈਂ ਜਾਂ ਤਾਂ ਚੁੱਪ ਕਰ ਜਾਂਦੀ ਹੁੰਦੀ ਹਾਂ, ਅਤੇ ਥੋੜ੍ਹਾ ਜਿਹਾ ਜਾਂ ਨਿਆਣਿਆਂ ਨਾਲ ਲਾ ਲੈਂਦੀ ਹੁੰਦੀ ਹਾਂ, ਵਡਿਆ ਲੈਂਦੀ ਹਾਂ। ਇਹਨਾਂ ਦਾ ਸੁਭਾਅ ਇਹ ਆ, ਇਹ ਨਿਆਣਿਆਂ ਨੂੰ ਵੀ ਘੱਟ ਨਾਲ ਲਾ ਕੇ ਰਾਜੀ ਨੇ ਅਤੇ ਫਿਰ ਮੇਰੇ 'ਤੇ ਗੁੱਸਾ ਲਾ ਦੇਣਗੇ ਹੈ ਨਾ। ਚਲੋ ਹੁਣ ਜਿਵੇਂ ਕਹਿੰਦੇ ਮੇਰਾ ਤਾਂ ਭਾਈ ਇਹ ਬੰਦਾ, ਮੈਂ ਇਹਦਾ ਗੁੱਸਾ ਕਰਕੇ ਕਿੱਥੇ ਜਾਣਾ ਹੈ ਨਾ। ਅਤੇ ਚਲੋ ਆਦਤ ਬਣ ਜਾਂਦੀ ਆ ਨਾ, ਇਹਨਾਂ ਦੀ ਵੀ ਆਦਤ ਬਣੀ ਹੈ, ਮੇਰੀ ਵੀ ਬਣੀ ਹੋਈ ਹੈ, ਅਤੇ ਨਾਲੇ ਇਹ ਜ਼ਿੰਦਗੀ ਆ। ਅਤੇ ਮੀਆਂ ਬੀਬੀ ਦੀ ਜੇ ਇੰਨੀ ਕੁ ਜਿਵੇਂ ਕਹਿੰਦੇ ਹੁੰਦੇ ਨੋਕ ਝੋਕ ਨਾ ਹੋਵੇ ਨਾ, ਫਿਰ ਥੋੜ੍ਹਾ ਜਿਹਾ ਕਹਿੰਦੇ ਆ ਵੀ ਜੇ ਵੀ ਫਿਰ ਪਿਆਰ ਨਹੀਂ ਹੁੰਦਾ ਹੈਗਾ ਜੇ ਲੜਾਈ ਨਾ ਹੋਵੇ। ਅਤੇ ਇਹ ਇੰਨਾ ਕੁ ਪੱਤਾ ਦੇਖ ਲਓ ਹੈ ਨਾ, ਅਤੇ ਇੰਨੀ ਕੁ ਪੱਤੀ ਲਾਦ ਆ ਇਹ, ਅਤੇ ਇਹ ਖੜ੍ਹਦਾ ਨਹੀਂ ਮਾਂ ਕੋਲੇ, ਅਤੇ ਮਾਂ ਤਾਂ ਬਤੇ ਪਿਆਰ ਕਰਦੀ ਹੈ, ਐਤਕੀ ਇਹ ਨਹੀਂ ਪਿਆਰ ਕਰਦਾ ਹੈਗਾ। ਅਤੇ ਪਹਿਲਾਂ ਮਾਂ ਨਹੀਂ ਤੀ ਪਿਆਰ ਕਰਦੀ, ਬੱਚੇ ਪਿਆਰ ਕਰਦੇ ਸੀ ਇਹਦੇ। ਇੱਦਾਂ ਦੀ ਆ ਇਹ, ਪਤਾ ਨਹੀਂ ਇਹਦੇ ਕਟਰੂ ਕਿੱਦਾਂ ਦੇ ਨੇ, ਚੁੰਗਦੇ ਹੀ ਨਹੀਂ ਹੈਗੇ। ਅਤੇ ਅੱਜ ਤਰੀਕ ਹੋ ਗਈ ਆ ਸ਼ਾਇਦ ਇੱਕ ਤਰੀਕ ਹੋ ਗਈ, ਅਤੇ ਹੁਣ ਵੀ ਤੱਕ ਵੀ ਇਹ ਦੁੱਧ ਪੀਣ ਨਹੀਂ ਲੱਗਿਆ ਹਾਲੇ। ਅਸੀਂ ਬਥੇਰਾ ਇਹਨੂੰ ਕਰਦੇ ਹਾਂ ਵੈਸੇ ਤਾਂ, ਚਲੋ ਇਹਦਾ ਢਿੱਡ ਭਰਨ ਵਾਸਤੇ ਤਾਂ ਆਪਾਂ ਉਹ ਬੋਤਲ ਜਿਹੀ ਲਿਆਂਦੀ, ਉਹਦੇ ਨਾਲ ਦੁੱਧ ਪਿਲਾ ਲੈਂਦੇ ਹਾਂ ਨਿੱਪਲ ਨਾਲ। ਅਤੇ ਫਿਰ ਵੀ ਐਂ ਕਹਿੰਦੇ ਹਾਂ ਵੀ ਸ ਸਰਦੀਆਂ ਆਉਂਦੀਆਂ ਨੇ ਮੂਹਰੇ ਵੀ, ਨਾਲੇ ਫਿਰ ਕਟਰੂ ਆ ਜਿਹੜਾ ਉਹ ਜਿਵੇਂ ਉਹ ਦੁੱਧ ਆਪਾਂ ਮਿਣ ਕੇ ਪਿਲਾਉਣਾ, ਜਿਹੜਾ ਇਹਨੇ ਆਪਦੀ ਮਾਂ ਦਾ ਪੀ ਲੈਣਾ ਉਹ ਅਣਮਿਣਿਆ ਪੀਣਾ, ਆਪਾਂ ਨੂੰ ਪਤਾ ਨਹੀਂ ਲੱਗਣਾ ਵੀ ਕਿੰਨਾ ਪੀ ਲਿਆ। ਉਹਦੇ ਨਾਲ ਜਿਹੜਾ ਬੱਚੇ ਦੀ ਹੈਲਥ ਵਧੀਆ ਹੋ ਜਾਂਦੀ ਆ ਹੈ ਨਾ। ਅਤੇ ਉੱਦਾਂ ਵੀ ਹੁਣ ਮੈਂ ਇਹਨੂੰ ਦੋ ਦਿਨ ਦੇ ਵਿੱਚ ਦੋ ਤਿੰਨ ਵਾਰੀ ਅਸੀਂ ਇਹਨੂੰ ਦੁੱਧ ਪਿਲਾਉਂਦੇ ਹਾਂ, ਪਿਲਾ ਦਿੰਦੇ ਹਾਂ, ਮਤਲਬ ਪੌਣਾ ਪੌਣਾ ਲੀਟਰ ਦੋ ਤਿੰਨ ਵਾਰੀ ਦੁੱਧ ਪਿਲਾ ਦਿੰਦੇ ਹਾਂ। ਵੀ ਇੱਕ ਤਾਂ ਇਹ ਤੁਰੂ ਫਿਰੂਗਾ, ਭੱਜੂ ਨੱਠੂਗਾ, ਹਾਜ਼ਮ ਆਊਗਾ ਇਹਨੂੰ ਹੈ ਨਾ। ਅਤੇ ਨਾਲੇ ਤਾਂ ਨਿਆਣੇ ਇਹਨੂੰ ਖਿਲਾ ਲੈਂਦੇ ਨੇ, ਨਾ ਨਿਆਣਿਆਂ ਦਾ ਜੀਅ ਲੱਗਦਾ, ਨਾਲੇ ਇਹਦਾ ਜੀਅ ਲੱਗਦਾ। ਮੈਂ ਤਾਂ ਆਪ ਜਹਾਨ ਨੂੰ ਕਹਿੰਦੀ ਸੀ, ਮੈਂ ਬਹੁਤ ਵਧੀਆ ਟਾਈਮ 'ਤੇ ਇਹ ਆਇਆ ਹੈ ਨਾ, ਵੀ ਉੱਪਰੋਂ ਤੈਨੂੰ ਛੁੱਟੀਆਂ ਹੋਈਆਂ ਹੋਈਆਂ, ਨਾਲੇ ਤੈਨੂੰ ਖੇਲਣ ਦਾ ਮੌਕਾ ਮਿਲਦਾ, ਨਾਲੇ ਇਹ ਵਧੀਆ ਪਲ ਜੂਗਾ ਹੈ ਨਾ। ਅਤੇ ਅਸੀਂ ਇਹਨੂੰ ਫੇਰ ਵੀ ਕਹਿੰਦੇ ਸੀਗੇ ਵੀ ਆ ਜਾ ਭਾਈ ਦੁੱਧ ਪੀ ਲਾ। ਅਸੀਂ ਇਹਨੂੰ ਬਹੁਤ ਖਿੱਚਦੇ ਆ, ਧੂਨੇ ਆ ਇਹਦੇ ਮੂੰਹ 'ਤੇ ਵੀ ਮੈਂ ਧਾਰਾਂ ਮਾਰੀ ਜਾਂਦੀ ਹਾਂ ਵੀ ਤੂੰ ਦੁੱਧ ਪੀ ਲੈ, ਦੁੱਧ ਪੀ ਲੈ। ਜਮਾਂ ਨਹੀਂ ਮੂੰਹ ਖੋਲ੍ਹਦਾ, ਸੰਗਲ ਚੱਬੀ ਜਾਊ, ਰੱਸਾ ਚੱਬੀ ਜਾਊ, ਜਾ ਕੇ ਬੈੜੀਆਂ ਨੂੰ ਚੱਬੀ ਜਾਊ, ਪਰ ਦੁੱਧ ਨਹੀਂ ਪੀਂਦਾ ਹੈਗਾ। ਦੇਖੋ ਮੈਂ ਚੋਂਦੀ ਚੋਂਦੀ ਵਿਚਾਲੇ ਦੀ ਫੇਰ ਵੀ ਮੈਂ ਕਿਹਾ ਵੀ ਹੁਣ ਤਾਂ ਦੁੱਧ ਇਹਦੇ ਵਾਧਾ ਥਣਾਂ ਦੇ ਵਿੱਚ, ਕੀ ਪਤਾ ਚੱਬ ਲਵੇ, ਪਰ ਨਹੀਂ, ਇਹ ਫੇਰ ਵੀ ਆਖੇ ਨਹੀਂ ਲੱਗਦਾ ਹੈਗਾ ਹੈ ਨਾ।
ਇੱਦਾਂ ਦਾ ਆ ਇਹ, ਕੀ ਕਰੀਏ। ਜਿਵੇਂ ਕਹਿੰਦੇ ਬਸ ਸੂਆ ਤਾਂ ਉਦੋਂ ਹੀ ਵਧੀਆ ਲੱਗਦਾ ਹੈ ਨਾ ਵੀ ਜਦ ਕਟਰੂ ਵੀ ਆਪੇ ਦੁੱਧ ਪੀਵੇ ਅਤੇ ਫਿਰ ਮੱਝ ਜਾਂ ਗਾਂ ਵੀ ਹੈ ਨਾ ਆਪੇ ਖੜ੍ਹ ਕੇ ਦੁੱਧ ਦੇਣ। ਦੁੱਧ ਭਾਵੇਂ ਪਾਈਆ ਸੇਰ ਘੱਟੇ ਦੇ ਦੇਣ, ਪਰ ਖੜ੍ਹ ਕੇ ਦੇਣ ਹੈ ਨਾ, ਉਹਦੇ ਕਰਕੇ ਐਂ ਹੁੰਦਾ। ਅਤੇ ਬਾਕੀ ਭਾਈ ਸਾਰੇ ਜਾਣੇ ਅਰਦਾਸ ਕਰਿਓ, ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਅਰਦਾਸ ਆ ਵੀ ਹੈ ਨਾ ਆਪ ਦੀ ਪੂਰੇ ਦਿਨਚਰਿਆ ਦੇ ਵਿੱਚੋਂ ਮਿੰਟ ਦਸ ਪੰਦਰਾਂ ਮਿੰਟ ਕੱਢ ਕੇ ਨਾ ਹੜ੍ਹ ਪੀੜਤਾਂ ਲਈ ਸਾਰੇ ਜਾਣੇ ਅਰਦਾਸ ਕਰੋ। ਜੇ ਆਪਾਂ ਹੋਰ ਕੁਛ ਨਹੀਂ ਕਰ ਸਕਦੇ, ਆਪਾਂ ਸਾਰੇ ਜਾਣੇ ਰਲ ਕੇ ਅਰਦਾਸ ਕਰ ਸਕਦੇ ਹਾਂ। ਜਨ ਕੀ ਅਰਦਾਸ ਕਦੇ ਵੀ ਵਿਅਰਥ ਨਹੀਂ ਜਾਂਦੀ। ਸਾਰੇ ਅਰਦਾਸ ਕਰੋ, ਜਿਹੜੀ ਵੀ ਇਹ ਚਾਹੇ ਇਹਨੂੰ ਕੁਦਰਤੀ ਆਫਤ ਲਾ ਲਓ, ਚਾਹੇ ਕੁਛ ਲਾ ਲਓ ਹੈ ਨਾ, ਵੀ ਭਾਈ ਇਹ ਜਿਹੜੀ ਆ ਟਲ ਜਵੇ ਹੈ ਨਾ, ਵਾਹਿਗੁਰੂ ਕਿਰਪਾ ਕਰਨ। ਅਤੇ ਸਾਰੇ ਸਾਰੇ ਆਪਣੇ ਵਰਗੇ ਹੀ ਨੇ, ਸਾਰਿਆਂ 'ਤੇ ਕਿਰਪਾ ਕਰੇ ਵਾਹਿਗੁਰੂ।
ਪਲਾ ਦੇ, ਪਲਾ ਦੇ।
ਉਹ ਮੈਨੂੰ ਨਹੀਂ ਓਏ ਜੱਟ, ਮੇਰੇ ਜੱਟ ਹੀ ਨਹੀਂ।
ਉੱਤੇ ਚੱਕ ਉਹਨੂੰ, ਲੈ ਆ ਉਹਨੂੰ, ਮੇਰੇ ਕੋਲ ਲੈ ਆ ਉਹਨੂੰ, ਸ਼ੀਸ਼ੀ ਦਿਖਾ ਕੇ ਉਰੇ ਲੈ ਆ। ਦੇ ਆਊਗਾ ਤੇ ਇਹ ਤਾਂ ਇਹਦੇ ਨਾਲ ਗਿੱਝ ਜਾਣਾ। ਸ਼ੀਸ਼ੀ ਦਿਖਾ ਕੇ ਉਰੇ ਲੈ ਆ।
ਆ ਜਾ।
ਯਾਰ ਉਹਨੀ ਇਹੋ ਜਿਹੇ ਬੰਦੇ ਨੇ ਵੀ ਉਹ ਇਹਨੂੰ ਖਿੱਚ ਕੇ ਲੈ ਜਾਵੇ। ਹੋ ਗਿਆ।
ਆਹ ਦੇ ਤਾਂ ਪੀਂਦਾ। ਪਲਾ ਪਲਾ। ਘੁਮਾ ਕੇ ਬਣਾ ਦੇ, ਸ਼ਾਰਟ ਬਣਾ ਲੈ, ਸ਼ਾਰਟ ਬਣਾ ਲੈ, ਛੋਟਾ ਕਰ ਲੈ ਇਹਨੂੰ ਜਮਾ ਛੋਟਾ।
ਉਹ ਕੀ ਆ ਮੰਮਾ?
ਸਰ ਇੱਧਰ ਨੂੰ ਆਓ। ਸਰ ਪਿੱਛੇ।
ਤੂੰ ਕੈਮਰੇ ਵੱਲ ਧਿਆਨ ਦੇ,
ਸਾਰੇ ਰੱਖ ਦੀ ਗਏ।
ਉੱਤੇ ਚੱਕ ਉਹਨੂੰ। ਹਾਂ, ਪਰ ਸ਼ਾਰਟ ਬਣਾ, ਬਣ ਗਈ।
ਹੈਗਾ।
ਅੱਖਾਂ ਦਿਖਾ ਓਏ, ਅੱਖਾਂ ਦਿਖਾ। ਕਾਹ ਆਪਣੇ ਦੋ ਜਾਨਵਰ ਨੇ, ਇੱਕ ਆਹ।
ਇੱਕ ਤੂੰ ਦੀਆਂ ਤਿੰਨ ਨੇ।
ਹੋਰ ਪਾ ਕੇ ਦੇਖੋ ਜੀ, ਹੋਰ ਹੋਰ ਪਲਾ ਦੀ।
ਹੈਗਾ ਬਲਾ।
ਹੋਰ ਪਲਾ ਤੋਂ ਪੀਂਦਾ। ਲੋ ਯਾਰ ਤਾਂ ਇਹ ਕਰਦਾ ਵੀ ਜਿਵੇਂ ਮਾਰੂ।
ਉਰੇ ਨੂੰ ਲੈ ਓਏ। ਕਿੱਥੇ ਟੋਕਰੀ? ਇਹਨੂੰ ਅੱਜ ਫੇਰ ਪੁੱਛਾਂ।
ਬੱਠਲ ਦੇ ਕਿੱਥੇ?
ਹੁਣ ਤੂੰ ਬਾਈ ਵੀਡੀਓ ਚ ਆਉਣਾ ਨਹੀਂ, ਚੱਲੀ ਤਾਂ ਜਾਂਦੀ ਹੈ। ਉਹ ਕਿੱਥੇ ਬਹਿ ਗਿਆ? ਚੱਲ ਚੁਕਾ ਦੇ, ਕੋਈ ਨਾ। ਨਹੀਂ ਤੇ ਰਣਜੀਤ, ਤੂੰ ਚੁਕਾ ਦੇ, ਆ ਜਾ।
ਆ ਰਿਹਾ।
ਆਉਂਦਾ ਤਾਂ ਹੈਗਾ ਤੂੰ ਵੀਡੀਓ 'ਚ, ਤੂੰ ਉੱਧਰ ਹੋ ਜਾ ਹੁਣ। ਉਹਨੂੰ ਖੇਲ ਲੈਣ ਦੇ ਤਾਂ ਯਾਰ।
ਪਹਿਲਾਂ ਨਹੀਂ ਦੱਸ ਦਿੱਤਾ ਗਿਆ।
ਤੇ ਮੈਂ ਕੀ ਆ ਬਣਾਉਣੀ ਤਾਂ ਹੈਗੀ ਹੋਈ ਆ।
ਕੋਈ ਨਾ ਫੇਰ ਤੇ ਅਸੀਂ ਤਾਂ ਆਪਦਾ ਕੰਮ ਕਰਨਾ ਹੀ ਜਾਣਾ ਬਾਈ।
ਥੱਪੜ ਮਾਰ।
ਯਾਰ ਹੱਥਾਂ ਤੇ ਲੱਤ ਦੇ ਖੜਾ ਦਿਆ ਕਰ।
ਭੌਂਕ ਨਹੀਂ ਨਾ।
ਤੂੰ ਨਹੀਂ ਭੌਂਕਦਾ।
ਐ ਵਾਧੂ ਨਾ।
ਥੱਕ ਗਿਆ ਇਹ ਗੇੜੇ ਦੇ।
ਉਹ ਤਾਂ ਕਿਵੇਂ ਬੰਨੂ?
ਬਸ ਉਹ ਤਾਂ ਸੰਭਲ ਤੇ ਬੰਨ।
ਉਹ ਵੀ ਚੱਕ।
ਦੁੱਧ ਆਹ ਝਾਂਜੇ ਜੇ ਮੈਨੂੰ ਲਾਉਣੇ ਭੁੱਲ ਗਈ। ਮੈਂ ਕਿੱਧਰ?